ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਦੋਸਤੋ, ਅੱਜ ਅਸੀਂ ਗੱਲ ਕਰਨੀ ਹੈ ਮੇਰੇ ਪੰਜਾਬ ਨੂੰ ਸਰਕਾਰ ਵੱਲੋਂ ਦਿੱਤੇ ਜਾਣ ਵਾਲੇ 12 ਨਵੇਂ ਮੈਡੀਕਲ ਕਾਲਜਾਂ ਸੰਬੰਧੀ। ਅਸੀਂ ਇਸ ਯੋਜਨਾ ਦੀ ਪੜਚੋਲ ਵੀ ਕਰਾਂਗੇ ਅਤੇ ਪਤਾ ਲਗਾਵਾਂਗੇ ਕਿ ਇੱਕ ਮੈਡੀਕਲ ਕਾਲਜ ਖੋਲ੍ਹਣ ਵਾਸਤੇ ਰਸਤੇ ਵਿੱਚ ਕੀ ਕੀ ਅੜਚਨਾਂ ਦਰਪੇਸ਼ ਆਉਂਦੀਆਂ ਹਨ। ਫਿਲਹਾਲ ਗੱਲ ਕਰਦੇ ਹਾਂ ਕਿ ਸਰਕਾਰ ਦੀ ਯੋਜਨਾ ਹੈ ਕੀ। ਪੰਜਾਬ ਸਰਕਾਰ ਨੇ ਰਾਜ ਵਿੱਚ 12 ਨਵੇਂ ਮੈਡੀਕਲ ਕਾਲਜ ਖੋਲ੍ਹਣ ਦਾ ਪਲਾਨ ਤਿਆਰ ਕੀਤਾ ਹੈ। ਨਵੇਂ ਖੋਲ੍ਹੇ ਜਾ ਰਹੇ ਇਹਨਾਂ ਕਾਲਜਾਂ ਵਿੱਚੋਂ 6 ਮੈਡੀਕਲ ਕਾਲਜ ਸਰਕਾਰੀ ਅਤੇ 6 ਪ੍ਰਾਈਵੇਟ ਹੋਣਗੇ। ਇਸ ਵੇਲੇ ਪੰਜਾਬ ਦੇ ਮੈਡੀਕਲ ਕਾਲਜ ਵਿੱਚ MBBS ਦੀਆਂ 1700 ਸੀਟਾਂ ਹਨ, ਜਦੋਂ ਕਿ MD degree ਲੈਣ ਲਈ ਸੀਟਾਂ ਦੀ ਸੰਖਿਆ 750 ਹੈ। ਨਵੇਂ ਮੈਡੀਕਲ ਕਾਲਜ ਖੁੱਲ੍ਹ ਜਾਣ ਤੋਂ ਬਾਅਦ MBBS ਦੀਆਂ ਸੀਟਾਂ ਦੀ ਸੰਖਿਆ 2500 ਹੋ ਜਾਣਗੀਆਂ। ਇਸ ਦੇ ਨਾਲ ਹੀ ਇਹਨਾਂ ਮੈਡੀਕਲ ਕਾਲਜਾਂ ਵਿੱਚ 5 ਸਾਲਾਂ ਦੌਰਾਨ ਲੱਖਾਂ ਲੋਕੀ OPD ਅਤੇ ਹਸਪਤਾਲ ਵਿੱਚ ਐਡਮਿਟ ਹੋ ਕੇ ਆਪਣਾ ਇਲਾਜ ਕਰਵਾ ਪਾਉਣਗੇ। ਇਹ ਸੂਚਨਾ ਸੂਤਰਾਂ ਦੇ ਹਵਾਲੇ ਤੋਂ ਪੰਜਾਬ ਕੇਸਰੀ ਨੇ ਵਿਸਤਾਰਪੂਰਵਕ ਛਾਇਆ ਕੀਤੀ ਹੈ। ਇਸ ਵੇਲੇ ਪੰਜਾਬ ਦੇ ਵਿਦਿਆਰਥੀਆਂ ਵਿੱਚ MBBS ਕਰਨ ਦਾ ਰੁਝਾਨ ਇਤਨਾ ਜ਼ਿਆਦਾ ਹੈ ਕਿ ਉਹ ਬਹੁਤ ਵੱਡੀ ਸੰਖਿਆ ਵਿੱਚ ਨਾ ਕੇਵਲ ਪੰਜਾਬ ਤੋਂ ਬਾਹਰ ਬਲਕਿ ਵਿਦੇਸ਼ਾਂ ਵਿੱਚ ਵੀ ਡਿਗਰੀ ਕਰਨ ਲਈ ਜਾ ਰਹੇ ਹਨ। ਯੂਕਰੇਨ ਰੂਸ ਯੁੱਧ ਤੋਂ ਪਹਿਲਾਂ ਬਹੁਤ ਸਾਰੇ ਪੰਜਾਬੀ ਬੱਚੇ MBBS ਕਰਨ ਲਈ ਯੂਕਰੇਨ ਗਏ ਹੋਏ ਸਨ ਅਤੇ ਲੜਾਈ ਸ਼ੁਰੂ ਹੋਣ ਤੋਂ ਬਾਅਦ ਉਹਨਾਂ ਨੂੰ ਵਾਪਸ ਆਪਣੇ ਦੇਸ਼ ਪਰਤਣਾ ਪਿਆ ਸੀ। ਵਿਦੇਸ਼ਾਂ ਵਿੱਚ MBBS ਲਈ ਪੰਜਾਬੀ ਬੱਚਿਆਂ ਨੂੰ ਭਾਰੀ ਫੀਸ ਵੀ ਅਦਾ ਕਰਨੀ ਪੈਂਦੀ ਹੈ। ਜੇਕਰ ਪੰਜਾਬ ਵਿੱਚ ਹੀ ਇਹ ਮੈਡੀਕਲ ਕਾਲਜ ਖੁੱਲ੍ਹ ਜਾਣ ਤਾਂ ਮੈਡੀਕਲ ਦੇ ਵਿਦਿਆਰਥੀਆਂ ਨੂੰ ਬਹੁਤ ਵੱਡੀ ਰਾਹਤ ਮਹਿਸੂਸ ਹੋਏਗੀ। ਜੇ ਗੱਲ ਕਰੀਏ ਆਮ ਲੋਕਾਂ ਦੀ ਤਾਂ ਇਹ ਕਹਿਣ ਵਿੱਚ ਮੈਨੂੰ ਕੋਈ ਗੁਰੇਜ਼ ਨਹੀਂ ਕਿ ਪੰਜਾਬੀਆਂ ਨੂੰ ਇਸ ਵੇਲੇ ਮੈਡੀਕਲ ਸੁਵਿਧਾ ਦੀ ਸਭ ਤੋਂ ਜ਼ਿਆਦਾ ਲੋੜ ਹੈ। ਸਾਡਾ ਮਾੜਾ ਲਾਈਫ ਸਟਾਈਲ ਅਤੇ ਖਾਣ ਪੀਣ ਸਾਨੂੰ ਲਗਾਤਾਰ ਬਿਮਾਰੀਆਂ ਵੱਲ ਧਕੇਲਦਾ ਜਾ ਰਿਹਾ ਹੈ। ਇਸ ਵੇਲੇ ਦੇਸ਼ ਭਰ ਵਿੱਚ ਦਿਲ ਦੀਆਂ ਬਿਮਾਰੀਆਂ ਨਾਲ ਹੋਣ ਵਾਲੀਆਂ ਮੌਤਾਂ ਦੀ ਸੰਖਿਆ 24% ਹੈ, ਜਦੋਂ ਕਿ ਪੰਜਾਬ ਵਿੱਚ ਦਿਲ ਦੀਆਂ ਬਿਮਾਰੀਆਂ ਨਾਲ ਹੋਣ ਵਾਲੀਆਂ ਮੌਤਾਂ ਦੀ ਸੰਖਿਆ 35% ਦੇ ਕਰੀਬ ਹੈ। ਜ਼ਾਹਿਰ ਹੈ ਕਿ ਪੰਜਾਬੀਆਂ ਨੂੰ ਕਿਧਰੇ ਜ਼ਿਆਦਾ ਮੈਡੀਕਲ ਸਹਾਇਤਾ ਦੀ ਲੋੜ ਹੈ। ਪੰਜਾਬ ਵਿੱਚ ਕਿਸੇ ਸਰਕਾਰੀ ਕਾਲਜ ਦੇ ਵਿਦਿਆਰਥੀ ਨੂੰ MBBS ਦੌਰਾਨ ਇੱਕ ਸਾਲ ਲਈ 1,80,000 ਰੁਪਏ ਫੀਸ ਅਦਾ ਕਰਨੀ ਪੈਂਦੀ ਹੈ। ਪ੍ਰਾਈਵੇਟ ਕਾਲਜ ਵਿੱਚ ਸਰਕਾਰੀ ਸੀਟ ਲੈਣ ਦੇ ਲਈ ਇੱਕ ਵਿਦਿਆਰਥੀ ਨੂੰ ਇੱਕ ਸਾਲ ਲਈ 4.5 ਲੱਖ ਰੁਪਇਆ ਫੀਸ ਅਦਾ ਕਰਨੀ ਪੈਂਦੀ ਹੈ। ਇਸੇ ਤਰ੍ਹਾਂ ਪ੍ਰਾਈਵੇਟ ਕਾਲਜ ਵਿੱਚ ਪ੍ਰਾਈਵੇਟ ਸੀਟ ਲੈਣ ਲਈ ਵਿਦਿਆਰਥੀ ਨੂੰ ਇੱਕ ਸਾਲ ਲਈ 10 ਲੱਖ ਰੁਪਏ ਅਦਾ ਕਰਨੇ ਪੈਂਦੇ ਹਨ। ਨਵੇਂ ਮੈਡੀਕਲ ਕਾਲਜ ਖੁੱਲ੍ਹ ਜਾਣ ਤੇ ਜਿੱਥੇ ਵਿਦਿਆਰਥੀਆਂ ਨੂੰ ਘੱਟ ਫੀਸ ਵਿੱਚ ਡਿਗਰੀ ਕਰਨ ਦਾ ਮੌਕਾ ਮਿਲ ਜਾਏਗਾ, ਉੱਥੇ ਆਮ ਲੋਕਾਂ ਨੂੰ ਵੀ ਵਧੇਰੇ ਚੰਗੀ ਮੈਡੀਕਲ ਸੁਵਿਧਾ ਵੀ ਮਿਲਣ ਦਾ ਰਾਹ ਪੱਧਰਾ ਹੋ ਜਾਏ। ਮੈਡੀਕਲ ਕਾਲਜ ਖੋਲ੍ਹਿਆ ਜਾਣਾ ਉਤਨਾ ਆਸਾਨ ਪ੍ਰੋਜੈਕਟ ਨਹੀਂ ਹੈ ਜਿਤਨਾ ਇਸ ਦੀ ਅਨਾਉਂਸਮੈਂਟ ਕਰਨ ਲੱਗਿਆਂ ਮਹਿਸੂਸ ਹੁੰਦਾ ਹੈ। ਪੰਜਾਬ ਵਿੱਚ ਹੁਸ਼ਿਆਰਪੁਰ ਅਤੇ ਕਪੂਰਥਲਾ ਵਿਖੇ ਮੈਡੀਕਲ ਕਾਲਜ ਸ਼ੁਰੂ ਕਰਨ ਦਾ ਟੀਚਾ ਪਿਛਲੇ ਕਈ ਸਾਲਾਂ ਤੋਂ ਸਿਰੇ ਨਹੀਂ ਚੜ੍ਹ ਸਕਿਆ ਹੈ। ਇਸ ਦਾ ਵੱਡਾ ਕਾਰਨ ਕਿਸੇ ਵੀ ਮੈਡੀਕਲ ਕਾਲਜ ਵੱਲੋਂ ਮੈਡੀਕਲ ਕੌਂਸਲ ਆਫ ਇੰਡੀਆ ਦੀਆਂ ਸ਼ਰਤਾਂ ਨੂੰ ਪੂਰਾ ਕਰਨਾ ਮੰਨਿਆ ਜਾਂਦਾ ਹੈ।
ਕੋਈ ਵੀ ਮੈਡੀਕਲ ਕਾਲਜ ਉਦੋਂ ਤੱਕ ਸ਼ੁਰੂ ਨਹੀਂ ਹੋ ਸਕਦਾ ਜਦੋਂ ਤੱਕ ਉਸ ਦਾ ਇਨਫਰਾਸਟ੍ਰਕਚਰ ਪੂਰੀ ਤਰ੍ਹਾਂ ਕੰਪਲੀਟ ਨਾ ਹੋ ਚੁੱਕਾ ਹੋਵੇ, ਉੱਥੇ OPD ਵਿੱਚ ਰੋਗੀਆਂ ਦੀ ਸੰਖਿਆ ਘੱਟੋ-ਘੱਟ ਲੋੜ ਅਨੁਸਾਰ ਪੂਰੀ ਨਾ ਹੋ ਗਈ ਹੋਵੇ, ਮੈਡੀਕਲ ਕਾਲਜ ਦੇ ਹਸਪਤਾਲ ਵਿੱਚ ਭਰਤੀ ਮਰੀਜ਼ਾਂ ਦੀ ਸੰਖਿਆ ਨਿਰਧਾਰਿਤ ਮਾਪਦੰਡਾਂ ਅਨੁਸਾਰ ਹੋ ਰਹੀ ਹੋਵੇ। ਕਿਸੇ ਵੀ ਮੈਡੀਕਲ ਕਾਲਜ ਵਿੱਚ ਜ਼ਰੂਰਤ ਮੁਤਾਬਕ ਡਾਕਟਰਾਂ ਦਾ ਹੋਣਾ ਅਤੇ ਵਿਦਿਆਰਥੀਆਂ ਨੂੰ ਪੜ੍ਹਾਈ ਲਈ ਜ਼ਰੂਰੀ ਪ੍ਰੋਫੈਸਰਾਂ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਇਹ ਉਹ ਫੀਲਡ ਹੈ ਜਿੱਥੇ ਥੋੜੀ ਜਿਹੀ ਵੀ ਲਾਪਰਵਾਹੀ ਵਾਸਤੇ ਕੋਈ ਥਾਂ ਨਹੀਂ ਸਵੀਕਾਰ ਕੀਤੀ ਜਾਂਦੀ। ਪਰੰਤੂ ਚੰਗੀ ਗੱਲ ਇਹ ਹੈ ਕਿ ਪੰਜਾਬ ਦੀਆਂ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਰਕਾਰ ਨੇ ਇਸ ਦਿਸ਼ਾ ਵੱਲ ਸੋਚਣਾ ਸ਼ੁਰੂ ਕਰ ਦਿੱਤਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬੀਆਂ ਦੇ ਇਹ ਸੁਪਨੇ ਬਹੁਤ ਜਲਦ ਸਾਕਾਰ ਕਰਨ ਲਈ ਸਰਕਾਰ ਰਾਤ ਦਿਨ ਕੰਮ ਕਰੇਗੀ ਅਤੇ ਪੰਜਾਬੀਆਂ ਨੂੰ ਬਹੁਤ ਜਲਦ 12 ਹੋਰ ਨਵੇਂ ਮੈਡੀਕਲ ਕਾਲਜ ਮਿਲ ਜਾਣਗੇ। ਉਮੀਦ ਹੈ ਤੁਹਾਨੂੰ ਵੀ ਸਰਕਾਰ ਦੀ ਇਸ ਪਲਾਨਿੰਗ ਨਾਲ ਚੰਗੀ ਸਿਹਤ ਸੁਵਿਧਾ ਦੀ ਉਮੀਦ ਜਗੀ ਹੋਵੇਗੀ। ਸਾਡਾ ਮਕਸਦ ਤੁਹਾਨੂੰ ਅੱਜ ਦੇ ਪੰਜਾਬ ਦੀਆਂ ਜ਼ਰੂਰਤਾਂ ਅਤੇ ਉਹਨਾਂ ਜ਼ਰੂਰਤਾਂ ਨੂੰ ਪੂਰਾ ਕੀਤੇ ਜਾਣ ਸੰਬੰਧੀ ਹੋ ਰਹੇ ਉਪਰਾਲਿਆਂ ਤੋਂ ਜਾਣੂ ਕਰਵਾਉਣਾ ਹੈ। ਤੁਸੀਂ ਦੇਖ ਰਹੇ ਹੋ Nabz Punjab Di। ਨਵੀਂ ਇਨਫੋਰਮੇਸ਼ਨ ਦੇ ਨਾਲ ਫਿਰ ਮਿਲਦੇ ਹਾਂ, ਉਦੋਂ ਤੱਕ ਲਈ ਦਿਓ ਇਜਾਜ਼ਤ। ਮੈਂ ਹਾਂ ਡਾਕਟਰ ਸ਼ਿਆਮ।